ਉਨੱਤੀ ਅਗਸਤ ਜਿਹੜਾ ਦਿਨ ਹੈਗਾ, ਉਹ ਮੇਜਰ ਧਿਆਨ ਚੰਦ ਜੀ, ਜਿਹੜੇ ਸਾਡੇ ਹਾਕੀ ਦੇ ਜਾਦੂਗਰ ਜਿਹਨਾਂ ਨੂੰ ਮੰਨਿਆ ਜਾਂਦਾ ਆ, ਉਹਨਾਂ ਦੀ ਯਾਦ ਦੇ ਵਿੱਚ ਰਾਸ਼ਟਰੀ ਖੇਡ ਦਿਵਸ ਹਰ ਉਨੱਤੀ ਅਗਸਤ ਹਰ ਸਾਲ ਮਨਾਇਆ ਜਾਂਦਾ ਆ। ਇਸ ਦੇ ਉਪਲਕਸ਼ ਵਿੱਚ ਅਸੀਂ ਸਰਕਾਰੀ ਮਿਡਲ ਸਕੂਲ ਬਾਰਮਜਰਾ ਦਾ ਸਮੂਹ ਸਟਾਫ ਅਤੇ ਐਸਐਮਸੀ ਕਮੇਟੀ ਤੇ ਸਾਡੇ ਸਮੂਹ ਵਿਦਿਆਰਥੀਆਂ ਨੇ ਮੇਜਰ ਧਿਆਨ ਚੰਦ ਨੂੰ ਯਾਦ ਕਰਦੇ ਹਾਂ ਅੱਜ ਮਿਤੀ ਇਕੱਤੀ ਅੱਠ ਵੀਹ ਸੌ ਚੌਵੀ ਨੂੰ ਮੇਜਰ ਧਿਆਨ ਚੰਦ ਜੀ ਦਾ ਜਿਹੜਾ ਹੈਗਾ ਆ ਰਾਸ਼ਟਰੀ ਖੇਡ ਦਿਵਸ ਮਨਾਇਆ ਜੀ। ਇਸ ਖੇਡ ਦਿਵਸ ਵਿੱਚ ਬੱਚਿਆਂ ਨੇ ਬਹੁਤ ਹਰਸੋ ਹੁਲਾਸ ਨਾਲ ਬੜਾ ਹੀ ਭਾਗ ਲਿਆ ਔਰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਅੱਜ ਅਸੀਂ ਖੇਡਾਂ ਕਰਾਈਆਂ, ਰੱਸਾਕੱਸੀ ਹੋ ਗਿਆ, ਦੌੜਾਂ ਹੋ ਗਈਆਂ, ਬੋਰਾ ਰੇਸ ਹੋ ਗਈ, ਲੈਮਨ ਰੇਸ ਹੋ ਗਈ ਤੇ ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ। ਤੇ ਬੱਚਿਆਂ ਦੇ ਵਿੱਚ ਬਹੁਤ ਅੱਜ ਜੋਸ਼ ਸੀਗਾ। ਗਰਮੀ ਹੋਣ ਦੇ ਬਾਵਜੂਦ ਵੀ ਬੱਚ- ਬੱਚਿਆਂ ਨੇ ਸਾਰਿਆਂ ਨੇ ਸਾਡਿਆਂ ਨੇ ਬਹੁਤ ਵਧੀਆ ਪਾਰਟਿਸਪੇਟ ਕੀਤਾ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਚੰਗੇ ਨਾਗਰਿਕ ਬਣਨਗੇ, ਖੇਡਾਂ ਵਿੱਚ ਭਾਗ ਲੈਣਗੇ ਔਰ ਇਹ ਜਿਹੜੀਆਂ ਖੇਡਾਂ ਹੈਗੀਆਂ ਆ ਸਾਨੂੰ ਚੰਗਾ ਨਾਗਰਿਕ ਵੀ ਬਣਾਉਂਦੀਆਂ ਆ ਔਰ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਵਗਦਾ ਪਿਆ ਪੰਜਾਬ ਦੇ ਵਿੱਚ, ਉਹਨਾਂ ਤੋਂ ਵੀ ਬਚਾਉਂਦੀਆਂ ਆ। ਤੇ ਮੈਂ ਆਸ ਕਰਦਾ ਹਾਂ ਕਿ ਅਸੀਂ ਇਦਾਂ ਹੀ ਸਾਡਾ ਸਾਰਾ ਸਟਾਫ, ਸਾਰੇ ਪਿੰਡ ਨਿਵਾਸੀ ਅਤੇ ਐਸਐਮਸੀ ਕਮੇਟੀ ਸਾਨੂੰ ਇਦਾਂ ਹੀ ਸਾਥ ਦਿੰਦੇ ਰਹਿਣਗੇ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਜਿੱਦਾਂ ਇਸ ਇਸ ਵਾਰ ਮਨਾਈਆਂ ਹੈਗੀਆਂ ਖੇਡਾਂ ਜੀ, ਹਰ ਸਾਲ ਮਨਾਉਂਦੇ ਰਵਾਂਗੇ। ਮੇਜਰ ਧਿਆਨ ਚੰਦ ਜਿੰਦਾਬਾਦ! ਮੇਜਰ ਧਿਆਨ ਚੰਦ
ਸਰ ਜੀ, ਬਹੁਤ ਵਧੀਆ, very good, thank you sir.
ਸਹੀ ਮੁੰਡੇ ਹੋਆ। ਓਏ, ਇੱਧਰ ਨੂੰ ਕਿੱਥੇ ਜਾਂਦੇ? ਇੱਧਰ ਨੂੰ ਖਿੱਚਦਾ ਪਿੱਛੇ ਨੂੰ, ਪਿੱਛੇ ਨੂੰ। ਹਾਂ, ਸ਼ਾਬਾਸ਼ ਸ਼ਾਬਾਸ਼, ਜਿੱਤ ਗਏ, ਜਿੱਤ ਗਏ, ਜਿੱਤ ਗਏ, ਉਹ ਜਿੱਤ ਗਏ। ਚਲੋ ਆਇਓ ਵੀ ਮੁੰਡੇ ਬਾਹਰ। ਚਲੋ ਕੁੜੀਆਂ ਲਾਈਨ ਬਣਾਓ, ਫਟਾਫਟ ਕਰੋ ਜਲਦੀ।
ਓਏ, ਇਹ ਮਗਰੋਂ ਲਪੇਟੇ ਪਾ ਲਾ ਉਹਨੂੰ।
ਕਾਹਦੇ ਖਿੱਚੀ ਜਾਂਦੇ ਆ? ਜਦੋਂ ਮੈਂ ਕਹਿੰਦਾ ਗੋ, ਉਦੋਂ ਖਿੱਚਣਾ। ਇਹ ਆ ਜਿੱਥੇ ਮਰਜ਼ੀ, ਉਹਨਾਂ ਦੀ ਮਰਜ਼ੀ ਆ। ਗੋ।
ਚਲੋ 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 ਬਈ, ਚਲੋ।
ਨਾ, ਇਹ ਨਹੀਂ, ਇਹ ਨਹੀਂ ਜਿੱਤਣਾ, ਤੁਹਾਨੂੰ ਦੱਸਤਾ। ਨਹੀਂ ਓਏ,
ਜਸਪੀ, ਖਿੱਚ ਦੇ।
ਇਹ ਨਹੀਂ ਜਿੱਤਣਾ, ਇਹ ਨਹੀਂ। ਲੈ ਭਾਈ, ਓਕੇ ਓਕੇ, ਬਸ ਬਸ ਬਸ। ਇੱਧਰ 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 ਇੱਧਰ, ਜਲਦੀ ਦੌੜ ਕੇ। Ready ready ready, okay, go.
ਚਲੋ, ਚੱਲ ਜਸਪੀ, ਖਿੱਚ ਦੇ, ਖਿੱਚ ਦੇ।
ਬਾਹਰ ਜਿੱਤ ਗਏ ਆਹ, ਜਿੱਤ ਗਏ, ਬਸ
ਥੋੜਾ ਜਿਹਾ ਰਹਿ ਗਿਆ। ਚੱਲ ਗਈ, ਜਿੱਤ ਗਈ।
ਜਿੱਤ ਗਏ ਆ, ਜਿੱਤ ਗਏ ਆਹ।
ਜਾ ਤੱਕ।
ਚਲੋ ਬਈ ਚਲੋ, ਚਲੋ ਚਲੋ ਚਲੋ, ਲੈ ਜਾਓ ਖਿੱਚ ਕੇ ਲੈ ਜਾਓ।
ਖਿੱਚੋ ਖਿੱਚੋ ਖਿੱਚੋ।
ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ।